ਵਕਤ ਪਹੁੰਚਾ ਹੈਗਾ ਆ ਪਿੰਡ ਗਰਚਾ ਦੇ ਬੱਸ ਸਟੈਂਡ ਤੇ, ਕਿਉਂਕਿ ਇੱਥੇ ਖੁੰਡ ਚਰਚਾ ਜਿਹਨੂੰ ਕਹਿੰਦੇ ਆ ਨਾ, ਅਕਸਰ ਹੁੰਦੀ ਰਹਿੰਦੀ ਆ, ਮੁੱਦਾ ਕੋਈ ਵੀ ਹੋਵੇ। ਤੇ ਆਜ਼ਾਦੀ ਦਿਵਸ ਤੇ ਗੁਲਾਮੀ ਦਾ ਫੰਦਾ ਕਿਹਨਾਂ ਦੇ ਗਲ ਦੇ ਵਿੱਚ ਪਾਇਆ ਗਿਆ? ਤਿਹੱਤਰ ਪਿੰਡਾਂ ਦੇ। ਔਰ ਕਿਹਨਾਂ ਨੇ ਪਾਇਆ? ਆਮ ਆਦਮੀ ਪਾਰਟੀ ਦੀ ਸਰਕਾਰ ਨੇ। ਔੜ ਬਲੋਕ ਨੂੰ ਤੋੜ ਕੇ ਇਹਨਾਂ ਨੇ ਤਿਹੱਤਰ ਪਿੰਡਾਂ ਨੂੰ ਪਰੇਸ਼ਾਨ ਕੀਤਾ। ਕੀ ਇਹ ਹੈ ਆਜ਼ਾਦੀ? ਇਹ ਆਜ਼ਾਦੀ ਹੈ ਕਿ ਜਿਹੜਾ ਪੰਜਾਹ ਸਾਲ ਤੋਂ ਵੀ ਕਰੀਬ ਪੁਰਾਣਾ ਬਲੋਕ ਬਣਿਆ ਹੋਵੇ, ਉੱਥੋਂ ਤਿਹੱਤਰ ਪਿੰਡਾਂ ਨੂੰ ਇੱਕ ਨਿਵੇਕਲਾ ਕਰ ਦਿੱਤਾ ਗਿਆ ਹੋਵੇ ਔਰ ਲੋਕਾਂ ਨੂੰ ਪਰੇਸ਼ਾਨੀ ਦੀ ਦਲਦਲ ਦੇ ਵਿੱਚ ਧਕੇਲ ਦਿੱਤਾ ਹੋਵੇ। ਜਦੋਂ ਇਲੈਕਸ਼ਨ ਹੁੰਦੇ ਆ, ਉਦੋਂ ਕਾਗਜ਼ ਪੱਤਰ ਸਾਰਾ ਕੁਝ ਇੱਥੇ ਹੀ ਭਰਿਆ ਜਾਂਦਾ ਸੀ ਔੜ ਬਲੋਕ ਵਿੱਚ, ਕਿਉਂਕਿ ਜਿਹੜੇ ਲੇਡੀਜ਼ ਆ, ਲੇਡੀਜ਼ ਇੱਥੇ ਦੋ ਕਿਲੋਮੀਟਰ ਸਾਰਾ ਪੈਂਦਾ ਆ, ਤਿੰਨ ਨਹੀਂ, ਸੌਰੀ, ਮਾਫ ਕਰਨਾ, ਤਿੰਨ ਕਿਲੋਮੀਟਰ ਜਾਂ ਚਾਰ ਕਿਲੋਮੀਟਰ ਔੜ ਬਲੋਕ ਪੈਂਦਾ ਹੈਗਾ। ਆਲੇ ਦੁਆਲੇ ਦੇ ਪਿੰਡਾਂ ਨੂੰ ਵੀ ਨੇੜੇ ਲੱਗਦਾ। ਹੁਣ ਜਦੋਂ ਇਲੈਕਸ਼ਨ ਆਉਣਗੇ, ਜਿਹੜੇ ਲੇਡੀਜ਼ ਹੋਣਗੇ ਉਹ ਇੱਥੋਂ ਕਿੰਨੀ ਦੂਰ ਕਿਸ ਤਰ੍ਹਾਂ ਜਾਣਗੇ? ਇਸ ਇਹ ਜਿਹੜੇ ਪਰੇਸ਼ਾਨੀਆਂ ਖੜੀਆਂ ਕੀਤੀਆਂ, ਇਹ ਲੀਡਰਾਂ ਦੀਆਂ ਆਪਸੀ ਜਿਹੜੀਆਂ ਤਾ ਆਪਣੇ ਆਪ ਦੀ ਧਾਕ ਜਮਾਉਣ ਦੇ ਲਈ ਖੜੀਆਂ ਕੀਤੀਆਂ। ਬਾਕੀ ਜਾਣਦੇ ਆ, ਇੱਥੇ ਖੁੰਡ ਚਰਚਾ ਅਕਸਰ ਹੁੰਦੀ ਰਹਿੰਦੀ ਆ। ਔਰ ਲੈ ਸਾਨੂੰ ਇੱਥੇ ਮਿਲੇ ਗਏ ਹੈਗੇ ਆ। ਹੋਰ ਜੀ ਸੁਖਦੇਵ ਭਾਈ, ਕੀ ਹਾਲ ਚਾਲ ਆ?
ਸਤਿ ਸ਼੍ਰੀ ਅਕਾਲ।
ਤੁਸੀਂ ਮੌਕੇ ਦੇ ਮੌਜੂਦਾ ਪੰਚ ਆ ਗਰਚਿਆਂ ਦੇ। ਬਲੋਕ ਬਲੋਕ ਤੋੜ ਦਿੱਤਾ, ਕੀ ਹੋਇਆ ਕਹਿਣਾ?
ਇਹ ਬੜੀ ਮਾੜੀ ਗੱਲ ਆ।
ਹੂੰ
ਇਹ ਘੱਟੋ ਘੱਟ ਮੇਰੇ ਹਿਸਾਬ ਨਾਲ ਪਚਵੰਜਾ ਕੁ ਸੱਠ ਸਾਲ ਪੁਰਾਣਾ ਜਿਹੜਾ ਬਲਾਕ ਸੀ ਇਹ, ਸਭ ਤੋਂ ਪੁਰਾਣਾ ਬਲਾਕ ਸੀ ਇਹ।
ਸਭ ਤੋਂ ਪੁਰਾਣਾ ਆ, ਹੂੰ
ਤੇ ਇਹਦੇ ਨਾਲ ਘੱਟੋ ਘੱਟ ਮੇਰੇ ਹਿਸਾਬ ਨਾਲ ਕਿੰਨੇ ਪਿੰਡ, ਪਚਵੰਜਾ ਤਿਹੱਤਰ ਪਿੰਡ ਲੱਗਦੇ ਆ ਜਿਹੜੇ ਕਿ ਨਜ਼ਦੀਕ ਆ।
ਤਿਹੱਤਰ ਤਿਹੱਤਰ ਪਿੰਡ
ਸਾਡਾ ਪਿੰਡ ਜਿਹੜਾ ਔੜ ਤੋਂ ਤਿੰਨ ਚਾਰ ਕਿਲੋਮੀਟਰ ਦੇ ਕਰੀਬ ਆ। ਜਿਹੜੇ ਛੋਟੇ ਮੋਟੇ ਕੰਮ ਹੁੰਦੇ ਸੀ, ਜਦੋਂ ਅਸੀਂ ਜਾਂਦੇ ਸੀ ਤੇ ਜੇ ਕੋਈ ਅਫਸਰ ਨਹੀਂ ਵੀ ਮਿਲਦਾ ਸੀ, ਅਸੀਂ ਘਰ ਵਾਪਸ ਆ ਜਾਂਦੇ ਸੀ। ਦੁਬਾਰਾ ਫਿਰ ਪੰਜਾਂ ਸੱਤਾਂ ਮਿੰਟਾਂ ਬਾਅਦ ਫੇਰ ਚੱਲ ਜਾਂਦੇ।
ਭਲਾ ਪੰਜ ਗੇੜੇ ਲੱਗ ਜਾਣ।
ਹਾਂ, ਪਰ ਕੋਈ ਗੱਲ ਨਹੀਂ, ਲੱਗ ਗਏ ਸੀ ਉਹਦੇ। ਅਸੀਂ ਜਿਹੜਾ ਆਪਣਾ ਛੋਟਾ ਮੋਟਾ ਜਿਹੜਾ ਕੰਮ ਆ, ਪਿੰਡ ਦਾ ਕੰਮ ਆ, ਵਿਕਾਸ ਦਾ ਕੰਮ ਆ, ਉਹ ਆਪਾਂ ਜਾ ਕੇ ਉੱਥੇ ਜਾ ਕੇ ਬੀ ਡੀ ਪੀ ਓ ਨੂੰ ਜਾਂ ਸੈਕਟਰੀ ਨੂੰ ਜਾ ਕੇ ਮਿਲ ਲੈਂਦੇ।
ਹੁਣ ਮੈਂ ਤੁਹਾਡੇ ਤੇ ਮਿਸਿਸ ਵੀ ਸਰਪੰਚ ਆ, ਲੇਡੀਜ਼ ਹੈਗੇ ਆ, ਲੇਡੀਜ਼ ਨੂੰ ਇਹਦੇ ਵਿੱਚ ਕਿੰਨੀ ਕੁ ਦਿੱਕਤ ਆਉਂਦੀ ਆ?
ਲੇਡੀ ਨੂੰ ਦਿੱਕਤ ਹੀ ਆਉਣੀ ਆ। ਹੁਣ ਜਦੋਂ ਅਸੀਂ ਸ਼ਹਿਰ ਜਾਵਾਂਗੇ, ਉੱਥੇ ਪਤਾ ਨਹੀਂ ਅਫਸਰ ਨੇ ਕਹਿਣਾ ਜੀ ਵੀ ਮੈਂ ਉੱਥੇ ਬੈਠੇ ਆ, ਡੀ ਸੀ ਸਾਹਿਬ ਦੇ ਬੈਠੇ ਆ ਜੀ। ਉਹ ਭਾਵੇਂ ਬੈਠੇ ਉਹ ਲਾ- ਨਜ਼ਦੀਕ ਲਾਗੇ ਕਮਰੇ 'ਚ ਬੈਠੇ ਹੋਣਗੇ, ਪਰ ਅਸੀਂ ਜੇ ਜਿਹੜੇ ਜਿੰਨੇ ਵੀ ਆ ਸਾਡੇ ਜਿਹੜੇ ਆਲੇ ਦੁਆਲੇ ਦੇ ਸਰਪੰਚ ਪੰਚ ਵਾ ਜਾਂ ਪਿੰਡ ਦੇ ਜਿੰਨੇ ਵੀ ਲੋਕੀ ਆ, ਉਹ ਅਠਾਰਾਂ ਤਰੀਕ ਨੂੰ ਦਸ ਕੁ ਵਜੇ ਦੇ ਕਰੀਬ ਉੱਥੇ ਜਾ ਕੇ ਚਰਚਾ ਕਰਨਗੇ ਵੀ ਇਹਦੇ ਬਾਰੇ ਕੀ ਕਰ ਹੋਣਾ ਚਾਹੀਦਾ।
ਦੇਖੋ ਜੀ, ਇਹਨਾਂ ਨੇ ਜਿਹੜੀ ਇੱਕ ਬੜੀ ਅਹਿਮ ਗੱਲ ਕੀਤੀ ਹੈਗੀ ਆ ਕਿ ਅਠਾਰਾਂ ਤਰੀਕ ਨੂੰ ਔੜ ਵਿਖੇ, ਔੜ ਦੇ ਬਲੋਕ ਵਿਖੇ ਆਲੇ ਦੁਆਲੇ ਦੇ ਜਿਹੜੇ ਤਿਹੱਤਰ ਹੀ ਪਿੰਡ ਆ, ਜੋ ਸਾਨੂੰ ਸੂਤਰਾਂ ਦੇ ਹਵਾਲੇ ਤੋਂ ਖਬਰ ਮਿਲੀ ਆ, ਉਹ ਵੀ ਜਿਹੜੇ ਹੈਗੇ ਇੱਥੇ ਪਹੁੰਚ ਰਹੇ ਆ ਕਿ ਇਹ ਬਲੋਕ ਨਾ ਤੋੜਿਆ ਜਾਵੇ। ਹੁਣ ਹੋਣਾ ਕੀ ਹੈਗਾ ਆ, ਇੱਥੇ ਬਹੁਤ ਵੱਡੀ ਗੇਮ ਖੇਡੀ ਜਾਵੇਗੀ। ਉਹ ਤੁਹਾਨੂੰ ਆਉਣ ਵਾਲੇ ਸਮੇਂ ਦੇ ਵਿੱਚ ਵੀ ਦੱਸਾਂਗੇ ਵੀ ਇਹ ਗੇਮ ਕੀ ਹੈਗੀ ਆ, ਇਹਨੂੰ ਤੋੜਿਆ ਕਿਉਂ ਗਿਆ, ਇਹਦੇ ਪਿੱਛੇ ਕਾਰਨ ਕੀ ਸੀ, ਉਹ ਵੀ ਤੁਹਾਨੂੰ ਅਸੀਂ ਦੱਸਾਂਗੇ, ਦਿਖਾਵਾਂਗੇ ਜਦੋਂ ਅਸੀਂ ਉਹਨਾਂ ਦੇ ਨਾਲ ਇਸ ਨਾਲ ਸੰਬੰਧਿਤ ਲੀਡਰਾਂ ਨੂੰ ਮਿਲਾਂਗੇ। ਕੁਲਦੀਪ ਭਾਈ, ਤੁਸੀਂ ਵੀ ਕਾਫੀ ਸਮੇਂ ਤੋਂ ਮਤਲਬ ਇਲੈਕਸ਼ਨਾਂ ਦੇ ਵਿੱਚ ਕਾਫੀ ਸਮੇਂ ਤੋਂ ਤੁਸੀਂ ਵੀ ਇਲੈਕਸ਼ਨਾਂ ਵਿੱਚ ਯੋਗਦਾਨ ਪਾ ਰਹੇ ਹੈਗੇ ਆ। ਪਿੰਡ ਦੇ ਵਿੱਚ ਔੜ ਬਲੋਕ ਤੋੜ ਦਿੱਤਾ, ਹੁਣ ਕੰਮ ਕਿੱਦਾਂ ਹੋਣਗੇ?
ਔੜ ਬਲਾਕ ਜਿਹੜਾ ਤੋੜਨਾ ਬਹੁਤ ਮਾੜੀ ਗੱਲ ਵਾ। ਇਸ ਕਰਕੇ ਵੀ ਸਾਨੂੰ ਨੇੜੇ ਪਿੰਡ ਗਰਚਿਆਂ ਤੋਂ ਪੈਂਦਾ ਦੋ ਤਿੰਨ ਕਿਲੋਮੀਟਰ। ਇਸ ਕਰਕੇ ਵੀ ਮੰਨ ਲਓ ਸਾਡੇ ਕੰਮ ਕਾਰ ਜਿੱਥੇ ਹੁੰਦੇ ਆ, ਸਾਨੂੰ ਨਵਾਂ ਸ਼ਹਿਰ ਜਾਣਾ ਬਹੁਤ ਮੁਸ਼ਕਲ ਵਾ।
ਔਰ ਦੇਖੋ, ਇਹਨਾਂ ਦੀਆਂ ਤੁਸੀਂ ਵਿਚਾਰ ਸੁਣੇ ਆ। ਅਸੀਂ ਔੜ ਵੀ ਜਾਵਾਂਗੇ, ਆਲੇ ਦੁਆਲੇ ਦੇ ਹੋਰ ਵੀ ਕੋਸ਼ਿਸ਼ ਕਰਾਂਗੇ ਜਿੰਨਾ ਵੱਧ ਤੋਂ ਵੱਧ ਅਸੀਂ ਤੁਹਾਨੂੰ ਦਿਖਾ ਸਕੀਏ। ਔੜ ਬਲੋਕ ਦਾ ਤੋੜਨਾ ਬਹੁਤ ਹੀ ਮੰਦਭਾਗਾ ਆ। ਆਜ਼ਾਦੀ ਦਿਵਸ
ਤੋੜ ਤਾਂ ਕੱਲ ਟੁੱਟ ਗਿਆ।
ਆਜ਼ਾਦੀ ਦਿਵਸ ਦੇ ਉੱਪਰ ਇਹ ਤੋਹਫਾ ਦਿੱਤਾ ਆ ਗੁਲਾਮੀ ਦਾ। ਤਿਹੱਤਰ ਜਿਹੜੇ ਪਿੰਡ ਆ, ਆਜ਼ਾਦੀ ਦਿਵਸ ਦੇ ਤੋਂ ਪਹਿਲਾਂ ਹੀ ਪਹਿਲਾਂ ਰਾਤੋਂ ਰਾਤ ਨੋਟੀਫਿਕੇਸ਼ਨ ਕਰਕੇ ਤੋਹਫਾ ਦੇ ਦਿੱਤਾ ਆ ਆਮ ਆਦਮੀ ਪਾਰਟੀ ਨੇ। ਅੱਗੇ ਚੱਲਦੇ ਆ, ਦੇਖਦੇ ਆ ਕੀ ਗੱਲਬਾਤ ਆ।
ਹੋਰ ਤਾਂ ਚੱਕਰ ਨਹੀਂ।